ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਪਹੁੰਚਿਆ ਪਸ਼ੂ ਮੰਡੀ ਰਾਮਪੁਰਾ ਫੂਲ, ਜਿਹੜੀ ਆਏ ਮੰਡੀ ਆਏ ਮਹੀਨੇ ਦੀ 1 ਤੇ 1 ਤਰੀਕ ਨੂੰ ਲੱਗਦੀ ਹੈਗੀ। ਸੋ ਤੁਸੀਂ ਮੰਡੀ ਦਾ ਓਵਰਵਿਊ ਚੈੱਕ ਕਰ ਸਕਦੇ ਹੋ। ਮੀਂਹ ਜ਼ਿਆਦਾ ਹੋਣ ਕਰਕੇ ਮਾਲ ਵੀ ਫੁੱਲ ਪਹੁੰਚਿਆ, ਗਾਹਕ ਵੀ ਬਹੁਤ ਹੈਗਾ। ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮੁਰ੍ਹਾ ਨਸਲ ਦੀਆਂ ਚੰਗੀਆਂ ਚੰਗੀਆਂ ਮੱਝਾਂ ਤੇ ਝੋਟੀਆਂ ਤੇ ਕੁਛ ਕੁ ਗਾਵਾਂ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਸੋ ਸਭ ਤੋਂ ਪਹਿਲਾਂ ਤੁਹਾਨੂੰ ਆਹ ਝੋਟੀ ਦਿਖਾਵਾਂਗੇ। ਇੱਥੋਂ ਦੇਖ ਸਕਦੇ ਹੋ ਝੋਟੀ ਦਾ ਲੇਵਾ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਆ। ਇਧਰੋਂ ਸਾਈਡ ਤੋਂ ਵੀ ਦਿਖਾਵਾਂਗੇ, ਇੱਥੋਂ ਦੇਖ ਸਕਦੇ ਹੋ ਜੀ। ਤੇ ਫੇਸ ਬਿਊਟੀ ਦੇਖ ਸਕਦੇ ਹੋ ਝੋਟੀ ਦਾ, ਰਿੰਗ ਸਿੰਗ ਬਿਲਕੁਲ ਕੰਨੀ ਵਾਲਾ। ਸੋ ਆਓ ਕਰਾਈਏ ਵੀਰ ਨਾਲ ਗੱਲਬਾਤ, ਲੈ ਕੇ ਦਿੰਦੇ ਹਾਂ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਗੁਰਤੇਜ ਸਿੰਘ ਹੈ ਵੀਰ ਜੀ।
ਨਾਮ ਗੁਰਤੇਜ ਸਿੰਘ, ਪਿੰਡ ਫਲੇੜਾ, ਤੇ ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ।
ਪਿੰਡ ਫਲੇੜਾ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ।
ਜਿਹੜੀ ਝੋਟੀ ਆਪਾਂ ਦਿਖਾਈ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰ ਜੀ ਤੀਜੇ ਸੂਏ ਹੈਗੀ।
ਇਹ ਝੋਟੀ ਤੀਜਾ ਸੂਆ, ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਅੱਜ ਅੱਠਵਾਂ ਦਿਨ ਹੈ ਜੀ ਸੂਈ।
ਅੱਠਵਾਂ ਦਿਨ ਸੂਈ ਨੂੰ। ਤੇ ਬੱਚਾ ਕੱਟਾ ਕੱਟੀ ਹੈ ਜੀ?
ਕੱਟੀ ਹੈ ਜੀ।
ਤੇ ਦੁੱਧ ਜਿਹੜਾ ਹਾਜ਼ਰ ਹੈ ਇਸ ਟਾਈਮ ਕੰਡੇ ਵਾਲਾ ਚੋਣ ਵਾਲਾ ਕਿੰਨਾ ਜੀ?
12 ਲੀਟਰ ਹੈ ਜੀ ਕੰਡੇ ਵਾਲਾ।
ਜਿਹੜਾ ਕੰਡੇ ਵਾਲਾ ਦੁੱਧ 12 ਲੀਟਰ ਹਾਜ਼ਰ ਆ। ਤੇ ਇਹਦਾ ਮੁੱਲ ਕੀ ਹੈ ਜੀ?
ਮੁੱਲ 140 ਹੈ ਵੀਰ ਜੀ।
ਮੁੱਲ 140, ਇਹਦੇ ਵਿੱਚੋਂ ਮਾਣ ਤਾਨ ਹੋ ਜੂ ਜੀ?
ਹਾਂਜੀ, ਹੋ ਜੂ।
ਮਾਣ ਤਾਨ ਹੋ ਜੂ। ਤੇ ਆਪਾਂ ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
98765 ਜੀ।
98765
39904।
39904, 98765 39904 ਵੀਰ ਦਾ ਫੋਨ ਨੰਬਰ ਆ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਝੋਟੀ ਫਿੱਟ ਆਉਂਦੀ ਆ, ਆਪਦਾ ਜਾਂਚ ਪਰਖ ਕੇ ਤਸੱਲੀ ਕਰਕੇ ਵੀਰ ਨਾਲ ਕੰਟੈਕਟ ਕਰਕੇ ਝੋਟੀ ਖਰੀਦ ਸਕਦੇ ਹੋ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ, ਅੱਗੇ ਜਾ ਕੇ ਤੁਹਾਨੂੰ ਹੋਰ ਵੀ ਮੁਰ੍ਹਾ ਨਸਲ ਦੀਆਂ ਮੱਝਾਂ ਝੋਟੀਆਂ ਦਿਖਾਵਾਂਗੇ। ਧੰਨਵਾਦ ਵੀਰ ਜੀ। ਅੱਗੇ ਤੁਹਾਨੂੰ ਜੀ ਆਹ ਮੱਝ ਦਿਖਾਵਾਂਗੇ, ਬਹੁਤ ਹੈਵੀ ਵਜਨਦਾਰ ਮੱਝ ਹੈਗੀ। ਸੋ ਤੁਰਦੀ ਤੋਂ ਜੱਜਮੈਂਟ ਕਰੋ ਲੇਵੇ ਦੀ। ਚਾਰੇ ਥਣ ਮੁੱਠੀ ਵਾਲੇ ਤੇ ਨਿਖੜਵੇਂ ਲੱਗੇ ਹੋਇਆ, ਮੋਟਾ ਥਣ ਲੱਗਿਆ। ਸੋ ਕਰਾਵਾਂਗੇ ਅੱਗੇ ਵੀਰ ਨਾਲ ਗੱਲਬਾਤ। ਇੱਥੋਂ ਲੇਵੇ ਦੀ ਜੱਜਮੈਂਟ ਕਰ ਸਕਦੇ ਹੋ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਮੋਟੇ ਮੁੱਠੀ ਵਾਲਾ ਥਣ ਲੱਗਿਆ। ਸੋ ਕਰਾਵਾਂਗੇ ਵੀਰ ਨਾਲ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ ਵੀਰ ਤੋਂ ਵੀ ਕੀ ਵੀਰ ਇਹਦਾ ਮੁੱਲ ਕਰਦਾ, ਕੀ ਦੁੱਧ ਵਾਦਾ, ਕੀ ਕੁਛ ਹੈਗਾ ਡਿਟੇਲ ਸਾਰੀ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਤਾਂ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਮੇਰਾ ਬਿੱਟੂ, ਪਿੰਡ ਕੁੱਤੀਵਾਲ।
ਨਾਮ ਬਿੱਟੂ, ਪਿੰਡ ਕੁੱਤੀਵਾਲ ਕਲਾਂ ਕਿ ਖੁਰਦ?
ਕੁੱਤੀਵਾਲ ਕਲਾਂ।
ਕੁੱਤੀਵਾਲ ਕਲਾਂ। ਤੇ ਜਿਹੜੀ ਮੱਝ ਦਿਖਾਈ ਆ, ਕਿਹੜਾ ਸੂਆ ਸੂਈ ਵੀ ਹੈ ਜੀ?
ਇਹ ਤੀਜਾ ਸੂਆ।
ਤੀਜਾ ਸੂਆ ਮੱਝ ਹੈਗੀ। ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਪਰਸੋਂ ਆ।
ਸੂਈ ਪਰਸੋਂ ਆ। ਤੇ ਜਿਹੜਾ ਹੁਣ ਬੌਲਾ ਕੰਡੇ ਵਾਲਾ ਕਿੰਨਾ ਹਾਜ਼ਰ ਹੈ ਜੀ ਹੁਣ?
ਹੁਣ ਹੈਗਾ 10 ਕਿਲੋ ਤਿਆਰ।
10 ਕਿਲੋ ਬੌਲਾ। ਕਿੰਨਾ ਕੁ ਦੁੱਧ ਦੇ ਦੂ ਤੁਹਾਡੇ ਐਸਟੀਮੇਟ?
ਦੁੱਧ ਦੇ ਦੂ 14 15।
14-15 ਕਿਲੋ ਦੁੱਧ ਦੇ ਦੂਗੀ।
ਹਾਂ।
ਤੇ ਬੱਚਾ ਕੀ ਆ ਮਗਰ?
ਬੱਚਾ ਕੱਟੀ ਆ ਮਗਰ।
ਇਹਦਾ ਭਾਅ ਕੀ ਕਰੇ ਜੀ?
ਮੁੱਲ 1.25 ਆ।
ਮੁੱਲ 1.25 ਤੇ ਇਹਦਾ ਡਿਮਾਂਡ ਮੁੱਲ 1.25 ਹੈ ਤੇ ਇਹ ਚੋਂ ਮਾਣ ਤਾਨ ਹੋ ਜੂ ਜੀ?
ਹਾਂ, ਹੋ ਜੂਗੀ।
ਮਾਣ ਤਾਨ। ਤੇ ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
79730 42174।
79730 42174।
42174। ਹਾਂ।
ਤੇ ਵੀਰ ਨਾਲ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਮੱਝ ਫਿੱਟ ਆਉਂਦੀ ਆ, ਵੀਰ ਨਾਲ ਗੱਲਬਾਤ ਕਰਕੇ ਫੋਨ ਤੇ ਜਾਂਚ ਪਰਖ ਕੇ ਤਸੱਲੀ ਕਰਕੇ ਮੱਝ ਖਰੀਦ ਸਕਦੇ ਹੋ।
ਪਤਲੀ ਆ।
ਇੱਕ ਵੀਰ ਕਹਿੰਦਾ ਪਰਲੀ ਉਹ ਵੀ ਤੋਰ ਦਿਓ। ਇੱਕ ਮੱਝ ਆਹ ਵੀਰ ਦੀ, ਇਹ ਵੀ ਤੁਹਾਨੂੰ ਤੋਰ ਕੇ ਦਿਖਾਵਾਂਗੇ, ਅੱਗੇ ਕਰਾਵਾਂਗੇ ਵੀਰ ਨਾਲ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੁਹਾਨੂੰ ਮੁਰ੍ਹਾ ਨਸਲ ਦੀਆਂ ਚੰਗੀਆਂ ਚੰਗੀਆਂ ਮੱਝਾਂ ਤੇ ਝੋਟੀਆਂ ਤੋਰ ਕੇ ਦਿਖਾਵਾਂਗੇ। ਇੱਥੋਂ ਦੇਖ ਸਕਦੇ ਹੋ, ਇਹ ਵੀ ਪੂਰੀ ਕੱਦ ਵਾਲੀ ਵਜਨ ਵਾਲੀ ਝੋਟੀ ਆ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਆ। ਇਹਦੀ ਵੀ ਡਿਟੇਲ ਤੁਹਾਨੂੰ ਵੀਰ ਤੋਂ ਲੈ ਕੇ ਦੇਵਾਂਗੇ ਤੇ ਕਰਾਵਾਂਗੇ ਵੀਰ ਨਾਲ ਗੱਲਬਾਤ। ਆਓ ਕਰਾਈਏ ਵੀਰ ਨਾਲ ਗੱਲਬਾਤ। ਇੱਥੋਂ ਲੇਵੇ ਦੀ ਜੱਜਮੈਂਟ ਕਰਿਓ। ਚਾਰੇ ਥਣ ਨਿਖੜਵੇਂ, ਪੀੜੀ ਦੇ ਪਾਵਿਆਂ ਵਰਗੇ ਥਣ ਲੱਗੇ ਹੋਏ ਆ ਝੋਟੀ ਨੂੰ। ਤੇ ਆ ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ।
ਇਹਦੀ ਕੀ ਡਿਟੇਲ ਹੈ ਜੀ?
ਇਹਦੀ ਵੀ ਇਹ ਪਰਸੋਂ ਸੂਈ ਆ ਬਈ ਇਹ ਵੀ।
ਇਹ ਪਰਸੋਂ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਗਈ।
ਇਹ ਦੂਜਾ ਸੂਆ ਪਰਸੋਂ ਹੋਇਆ। ਜਿਹੜਾ ਬੱਚਾ ਕੀ ਹੈ ਜੀ?
ਹਾਂ, ਬੱਚਾ ਇਹਦੇ ਮਗਰ ਕੱਟਾ ਹੈਗਾ।
ਇਹਦੇ ਮਗਰ ਕੱਟਾ। ਕਿੰਨਾ ਬੋਲਾ ਜਿਹੜਾ ਹੁਣ ਹਾਜ਼ਰ ਆ ਜੀ?
ਹੁਣ ਹੈਗਾ 9-10 ਕਿਲੋ ਬਈ।
9-10 ਕਿਲੋ ਬੋਲਾ ਹਾਜ਼ਰ ਆ। ਤੇ ਕਿੰਨਾ ਕੁ ਦੁੱਧ ਦੀ ਐਸਟੀਮੇਟ ਨੇ?
ਦੁੱਧ ਦੇਊਗੀ ਵੀ 13-14 ਕਿਲੋ।
13-14 ਕਿਲੋ ਦੀ ਵੀਰ ਕਹਿੰਦਾ ਓਟ ਦੁੱਧ ਦੇਊ 13-14 ਕਿਲੋ। ਇਹਦਾ ਮੁੱਲ ਕੀ ਕਰੇ ਜੀ?
1.30 ਹੈ।
ਇਹਦਾ ਇੱਕ ਵੀਹ ਤੇ ਮਾਨਤਾਨ ਟਾਟਾ ਬਾਟਾ ਕਿੰਨੇ ਦਾ ਹੋ ਜੂ ਲਾਸਟ ਜੀ?
ਬਈ 1.20 ਦੀ ਦੇ ਦਾਂਗੇ।
1.20 ਦੀ ਵੀਰ ਕਹਿੰਦਾ ਦੇ ਦਾਂਗੇ, 1.20 ਮੁੱਲ ਆ, 1.30 ਮੁੱਲ ਆ, ਸੌਰੀ, 1.20 ਦੀ ਵੀਰ ਕਹਿੰਦਾ ਦੇ ਦਾਂਗੇ।
ਨਾ, 1.30 ਸੀ ਮੁੱਲ।
ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਹੋਰ ਜੇ ਕਿਸੇ ਮੇਰੇ ਵੀਰ ਭਰਾ ਨੇ ਇਦਾਂ ਦੀ ਵੀਡੀਓ ਬਣਵਾਉਣੀ ਆ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਅੱਗੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਆਹ ਹਾਥੀ ਜਿੱਡੀ ਝੋਟੀ ਦਿਖਾਵਾਂਗੇ। ਇੱਥੋਂ ਤੁਸੀਂ ਫੇਸ ਬਿਊਟੀ ਦੇਖ ਸਕਦੇ ਹੋ ਇਹਦੀ ਝੋਟੀ ਦੀ, ਕਿਆ ਬਾਤਾਂ ਨੇ। ਵੀਰ ਨੇ ਹਾਰ ਸ਼ਿੰਗਾਰ ਵੀ ਪੂਰਾ ਲਾਇਆ ਤੇ ਇੱਥੋਂ ਚਾਰੇ ਥਣ ਚੈੱਕ ਕਰ ਸਕਦੇ ਹੋ, ਚਾਰੇ ਥਣ ਨਿਖੜਵੇਂ, ਪੀੜੀ ਦੇ ਪਾਵੇ ਵਰਗਾ ਥਣ ਲੱਗਿਆ, ਮੋਟੇ ਤੇ ਗੈਪ 'ਚ ਲੱਗਿਆ ਚਾਰੇ ਥਣ। ਸੋ ਪਿੱਛੇ ਤੋਂ ਵੀ ਤੁਹਾਨੂੰ ਲੇਵਾ ਦਿਖਾਵਾਂਗੇ। ਇੱਥੋਂ ਦੇਖ ਸਕਦੇ ਹੋ ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗਿਆ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਝੋਟੀ ਦੀ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਮੰਦਰ ਸਿੰਘ, ਚੱਕ ਅਤਰ ਸਿੰਘ ਵਾਲਾ ਜੀ।
ਨਾਮ ਦੱਸਿਓ, ਪਿੰਡ ਜੀ? ਪਿੰਡ ਚੱਕ ਅਤਰ ਸਿੰਘ, ਕਿਹੜੇ ਏਰੀਏ 'ਚ ਹੈ ਜੀ?
ਬਾਦਲ ਏਰੀਆ ਮੰਨੋ ਜੀ।
ਬਾਦਲ ਏਰੀਆ। ਝੋਟੀ ਦਿਖਾਈ ਆ, ਕਿਹੜਾ ਸੂਆ ਸੂਏ ਜੀ?
ਇਹ ਸੂਆ ਤੀਜਾ ਜੀ।
ਤੀਜਾ ਸੂਆ। ਸੂਈ ਨੂੰ ਕਿਆ ਕੁ ਦਿਨ ਹੋ ਗਏ ਜੀ?
ਅੱਜ 11-12 ਦਿਨ ਹੋ ਗਏ।
11-12 ਦਿਨ ਹੋ ਗਏ ਸੂਈ ਨੂੰ। ਬੌਲਾ ਕਿੰਨਾ ਹਾਜ਼ਰ ਜਿਹੜਾ ਦੁੱਧ ਹਾਜ਼ਰ ਕਿੰਨਾ ਜੀ?
21 ਕਿਲੋ
21 ਕਿਲੋ। ਕੋਈ ਵੀ ਵੀਰ ਭਾਈ ਆ ਕੇ ਦੋ ਡੰਗ ਤਿੰਨ ਡੰਗ ਚੋਕੇ ਤਸੱਲੀ।
ਚੋ ਸਕਦਾ।
21 ਕਿਲੋ ਬਾਈ ਕਹਿੰਦਾ ਹਾਜ਼ਰ,
4 ਕਿਲੋ ਦੀ ਗਾੜੀ, 3.75 ਕਿਲੋ ਦੀ, 6.5 ਪਛਾੜੀ ਚ ਕੋਈ ਵੀ ਚੋ ਸਕਦਾ 20 ਕਿਲੋ।
21 ਕਿਲੋ ਦੁੱਧ ਹਾਜ਼ਰ ਆ ਜੀ। ਬੱਚਾ ਕੀ ਆ ਮਗਰ ਜੀ?
ਕੱਟਾ ਜੀ,
ਸੋ ਕੱਟਾ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਪੂਰਾ ਜ਼ਬਰਦਸਤ ਕੱਟਾ।
ਬਹੁਤ ਵੱਡਾ।
ਇੱਥੋਂ ਦੇਖ ਸਕਦੇ ਹੋ ਤੁਸੀਂ ਬੱਚਾ ਕੱਟਾ ਮਗਰ।
ਸਾਲ ਚ 2 ਲੱਖ ਦਾ ਹੀ ਬਣ ਜੂ
ਕਿਹੜੇ ਟੀਕੇ ਦਾ ਇਹ ਨਹੀਂ ਪਤਾ ਜੀ?
ਇਹ ਆ ਦੱਸੂਗਾ।
ਉਹ ਟੀਕਾ ਕਿਹੜਾ?
ਠੀਕ ਆ, ਕਿਹੜਾ ਦੱਸੇ ਬਾਈ?
ਵੀਰਾਂ ਬਲੀ ਦਾ ਸੀਮਨ ਦਾ ਕਿਸੇ ਦਾ ਖਾਨ ਦਾ ਕੱਟਾ ਕਨਫਰਮ ਨਹੀਂ, ਕਨਫਰਮ ਨਹੀਂ ਬਾਈ ਕਿਹੜੇ ਸਾਲ ਦਾ?
ਪੱਕਾ ਪੱਕਾ ਪੱਕਾ।
ਘਰੇ ਵੀਰ ਕਹਿੰਦਾ ਜੇ ਕੋਈ ਵੀ ਵੀਰ ਭਾਈ ਝੋਟੀ ਲੈਣ ਆਊਗਾ ਤਾਂ ਆਪਾਂ ਨੂੰ ਦੇ ਕੇ ABC ਵੀਰਾਂ ਬਲੀ ਵਾਲੇ ਸੀਮਨ ਦਾ ਕਿਸੇ ਸਾਹਨ ਦਾ ਕੱਟਾ ਇਹ ਤੁਸੀਂ ਦੇਖ ਸਕਦੇ ਹੋ। ਸੋ ਇਹਦਾ ਮੁੱਲ ਕੀ ਹੈ ਝੋਟੀ ਦਾ ਜੀ?
ਮੁੱਲ 10 ਲੱਖ ਰੁਪਏ ਮੰਗਦੇ।
ਮੁੱਲ ਵੀਰ ਕਹਿੰਦਾ 10 ਲੱਖ, ਮਾਨ ਤਾਨ ਕਿੰਨਾ ਕੁ ਹੋ ਜੀ?
4 ਲੱਖ ਰੁਪਏ ਲਾਈ ਜਾਂਦਾ ਤਿੰਨ ਘਰ ਜੀ।
4 ਲੱਖ ਰੁਪਇਆ ਵੀਰ ਕਹਿੰਦਾ ਦੀ ਮੁੱਲ ਲੱਗੀ ਜਾਂਦਾ ਝੋਟੀ ਤੇ। ਸੋ ਝੋਟੀ ਤੁਸੀਂ ਦੇਖ ਸਕਦੇ ਹੋ। ਇੱਕ ਆਪਣਾ ਫੋਨ ਨੰਬਰ ਦੱਸ ਦਿਓ।
ਝਨੂਰ ਵਾਲਾ ਨਿੰਮਾ ਵੀ ਲਾਈ ਜਾਂਦਾ, ਦੋ ਘਰ ਹੋਰ ਵੀ ਲਾਈ ਜਾਂਦੇ ਆ।
ਪੈਸੇ ਵੀਰ ਕਹਿੰਦਾ ਲੱਗੇ। ਇੱਕ ਆਪਣਾ ਫੋਨ ਨੰਬਰ।
4 ਲੱਖ 98724
98724
85539।
85539। ਸੋ ਝੋਟੀ ਤੁਸੀਂ ਇੱਕ ਵਾਰ ਤੋਂ ਫੇਰ ਚੈੱਕ ਕਰਿਓ ਜੇ। ਫੇਸ ਬਿਊਟੀ, ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਦੇਖੋ ਇੱਥੋਂ। ਝੋਟੀ ਹਾਥੀ ਵਰਗੀ ਝੋਟੀ ਹੈ ਕੋਈ। ਚਾਰੇ ਥਣ ਨਿਖੜਵੇਂ ਤੇ ਪੂਰਾ ਮੋਟਾ ਥਣ ਲੱਗਿਆ ਪੀੜੀ ਵਾਲਾ, ਪੀੜੀ ਦੇ ਪਾ ਵਰਗਾ।
4 ਕਿਲੋ ਦੀ ਗਾੜੀ ਆ।
4 ਕਿਲੋ ਦੀ ਵੀਰ ਕਹਿੰਦਾ ਗਾੜੀ ਹੈਗੀ। ਤੁਸੀਂ ਹੋਰ ਡਿਟੇਲ ਵੀਰ ਤੋਂ ਲੈ ਸਕਦੇ ਹੋ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਝੋਟੀ ਫਿੱਟ ਆਉਂਦੀ ਆ ਤਾਂ ਜਾਂਚ ਪਰਖ ਕੇ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਸੋ ਹੋਰ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਸੋ ਕਿਸਾਨ ਵੀਰੋ, ਤੁਹਾਨੂੰ ਅੱਗੇ ਆਹ ਪਹਿਲਣ ਝੋਟੀ ਤੋਰ ਕੇ ਦਿਖਾਵਾਂਗੇ, ਅੱਗੇ ਵੀਰ ਨਾਲ ਕਰਾਵਾਂਗੇ ਗੱਲਬਾਤ। ਇੱਥੋਂ ਦੇਖ ਸਕਦੇ ਹੋ ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗਿਆ। ਮੂਹਰਲੇ ਥਣਾਂ ਦੀ ਵੀ ਜੱਜਮੈਂਟ ਇੱਥੋਂ ਕਰ ਸਕਦੇ ਹੋ ਤੁਸੀਂ। ਤੇ ਅੱਗੇ ਤੋਰ ਕੇ ਦਿਖਾਵਾਂਗੇ, ਵੀਰ ਨਾਲ ਡਿਟੇਲ ਲੈ ਕੇ ਦੇਵਾਂਗੇ। ਆਹ ਤੋਰਿਓ ਜੀ। ਸੋ ਪਹਿਲਣ ਝੋਟੀ ਹੈਗੀ, ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਤੁਰਦੀ ਤੋਂ ਜੱਜਮੈਂਟ ਕਰਿਓ, ਪਿੱਠ ਪੁੜੇ ਦੀ ਬਣਤਰ ਚੈੱਕ ਕਰੋ ਇੱਥੋਂ ਤੁਸੀਂ। ਫੇਸ ਬਿਊਟੀ, ਰਿੰਗ ਸਿੰਗ ਬਿਲਕੁਲ। ਇੱਥੋਂ ਚਾਰੇ ਥਣ ਲੇਵੇ ਦੀ ਜੱਜਮੈਂਟ ਕਰ ਸਕਦੇ ਹੋ ਤੁਰਦੀ ਤੋਂ ਤੁਸੀਂ, ਇੱਥੋਂ ਦੇਖ ਸਕਦੇ ਹੋ। ਮੋੜ ਲਿਓ ਜੀ। ਸੋ ਅੱਗੇ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ, ਤੁਰਦੀ ਤੋਂ ਜੱਜਮੈਂਟ ਕਰਿਓ। ਲੇਵਾ ਉਨਾ ਹੀ ਮੂਹਰ ਨੂੰ ਤੇ ਉਨਾ ਹੀ ਪਿੱਛੇ ਨੂੰ ਆ। ਸੋ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਸੋ ਆਓ ਕਰਾਵਾਂਗੇ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਰਿਆਂ ਤੋਂ ਪਹਿਲਾਂ ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਮੇਰਾ ਵੀਰੂ ਹੈ ਜੀ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ।
ਨਾਮ ਵੀਰੂ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ, ਨੇੜੇ ਬਰਨਾਲਾ ਸ਼ਹਿਰ ਰਹਿ ਜਾਂਦਾ। ਤੇ ਜਿਹੜੀ ਝੋਟੀ ਤੋਰ ਕੇ ਦਿਖਾਈ ਆ, ਕਿਹੜਾ ਸੂਆ ਜੀ ਇਹ?
10 ਕਿਲੋਮੀਟਰ। ਪਹਿਲਾ ਸੂਆ ਜੀ, ਚਾਰ ਦੰਦ।
ਪਹਿਲਾ ਸੂਆ, ਚਾਰ ਦੰਦ। ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
7 ਦਿਨ ਹੋ ਗਏ ਜੀ।
ਸੂਈ ਨੂੰ 7 ਦਿਨ।
ਬੱਚਾ ਕੱਟੀ ਹੈ ਜੀ ਮਗਰ।
ਬੱਚਾ ਕੱਟੀ ਹੈ। ਤੇ ਇਸ ਸਮੇਂ ਜਿਹੜਾ ਹਾਜ਼ਰ ਦੁੱਧ ਕੰਡੇ ਵਾਲਾ ਕਿੰਨਾ ਹਾਜ਼ਰ ਹੈ ਜੀ?
12 ਕਿਲੋ ਦੁੱਧ ਹੈ ਜੀ।
12 ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਹੈ ਜੀ।
ਚੋਣ ਚਵਾ ਵਧੀਆ, ਸਾਫ ਮੋਟਾ।
ਚੋਣ ਚਵਾਈ ਓਕੇ ਆ ਵੀਰ ਕਹਿੰਦਾ। ਮੁੱਲ ਕਿੰਨਾ ਜੀ ਇਹਦਾ?
ਮੁੱਲ 2.20 ਕਰੇ ਜੀ।
ਮੁੱਲ 2,20,000 ਕਰਿਆ ਵੀ, ਇਹ ਚੋਂ ਮਾਣ ਤਾਣ ਹੋ ਜੂ ਜੀ।
ਕਰਦੇ ਆ ਜੀ।
ਤੇ ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
98769 ਜੀ, 52 3 52385।
98769 52385 ਵੀਰ ਦਾ ਫੋਨ ਨੰਬਰ ਆ। ਨਾਂ ਵੀਰ ਦਾ ਵੀਰੂ ਆ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਝੋਟੀ ਫਿੱਟ ਆਉਂਦੀ ਆ, ਵੀਰ ਨਾਲ ਜਾਂਚ ਪਰਖ ਕੇ ਤਸੱਲੀ ਕਰਕੇ ਵੀਰ ਨਾਲ ਗੱਲਬਾਤ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਸੋ ਹਾਂਜੀ, ਅੱਗੇ ਤੁਸੀਂ ਆਹ ਮੱਝ ਚੈੱਕ ਕਰ ਸਕਦੇ ਹੋ, ਘਰੇਲੂ ਮੱਝ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਵੀਰ ਦਾ। ਸੋ ਤੁਸੀਂ ਇੱਥੋਂ ਖੜੀ ਖੜੀ ਤੋਂ ਜੱਜਮੈਂਟ ਕਰਿਓ। ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ, ਪੂਰਾ ਵੱਡਾ ਸ਼ਾਨਦਾਰ ਅਡਰ ਕੁਆਲਿਟੀ ਇੱਥੋਂ ਦੇਖ ਸਕਦੇ ਹੋ ਤੁਸੀਂ। ਚਾਰੇ ਥਣ ਮੋਟੇ ਥਣ ਲੱਗੇ ਹੋਏ ਆ, ਮੋਟੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਆ। ਵੀਰ ਤੋਂ ਲੈ ਕੇ ਦੇਵਾਂਗੇ ਡਿਟੇਲ, ਕਰਾਵਾਂਗੇ ਵੀਰ ਨਾਲ ਗੱਲਬਾਤ ਵੀ ਕਿਹੜੇ ਪਿੰਡੋਂ ਆਇਆ ਵੀਰ, ਕੀ ਮੁੱਲਵਾੜੀ ਕਰਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਬਲਵੀਰ ਸਿੰਘ ਜੀ, ਪਿੰਡ ਦੌਲਤਪੁਰਾ, ਜ਼ਿਲ੍ਹਾ ਬਠਿੰਡਾ।
ਨਾਮ ਬਲਵੀਰ ਸਿੰਘ, ਪਿੰਡ ਦੌਲਤਪੁਰਾ, ਜ਼ਿਲ੍ਹਾ ਬਠਿੰਡਾ। ਜਿਹੜੀ ਮੱਝ ਸੂਈ ਆ, ਕਿਹੜਾ ਸੂਆ ਸੂਈ ਵੀ ਹੈ?
ਤੀਜਾ ਸੂਆ ਜੀ।
ਤੀਜਾ ਸੂਆ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹ ਕੱਲ੍ਹ ਸੂਈ ਹੈ ਜੀ।
ਕੱਲ੍ਹ ਸੂਈ। ਜਿਹੜਾ ਹੁਣ ਬੌਲਾ ਕਿੰਨਾ ਜੀ ਹੁਣ?
ਬੋਲਾ ਇਹਦੇ ਟਾਈਮ ਹੈਗਾ ਜੀ 8-9 ਲੀਟਰ।
8-9 ਲੀਟਰ ਬੌਲਾ ਹੈਗਾ। ਜਿਹੜਾ ਦੁੱਧ ਐਸਟੀਮੇਟ ਵੀ ਦੁੱਧ ਕਿੰਨਾ ਕੁ ਦੇ ਦੂਗੀ?
12-13 ਲੀਟਰ ਦੇ ਵਿੱਚ ਜੀ।
12-13 ਕਿਲੋ ਦੁੱਧ ਦੇ ਦੂਗੀ। ਇਹਦਾ ਮੁੱਲ ਕੀ ਕਰਿਆ ਜੀ?
1.10 ਕਰੋ।
ਮੁੱਲ 1.10, ਇਹਦੋਂ ਮਾਨਤਾਨ ਹੋ ਜੂ ਜੀ?
ਮਾੜਾ ਮੋਟਾ ਕਰ ਸਕਦੇ।
ਮਾਨਤਾਨ ਵੀਰ ਕਹਿੰਦਾ ਮਾੜਾ ਮੋਟਾ ਹੋ ਜੂ। ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
98781 24893।
9871824893। ਇੱਕ ਵਾਰੀ ਫੇਰ ਦੱਸ ਦਿਓ ਜੀ।
98781 24893।
9871824893। ਵੀਰ ਦਾ ਨਾਮ?
ਬਲਵੀਰ ਸਿੰਘ।
ਬਲਵੀਰ ਸਿੰਘ ਆ, ਪਿੰਡ ਦੌਲਤਪੁਰਾ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਫਿੱਟ ਆਉਂਦੀ ਆ ਤਾਂ ਜਾਂਚ ਪਰਖ ਕੇ ਤਸੱਲੀ ਕਰਕੇ ਤੁਸੀਂ ਮੱਝ ਖਰੀਦ ਸਕਦੇ ਹੋ। ਸੋ ਹੋਰ ਇਦਾਂ ਵੀ ਦੀ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਸੋ ਹੁਣ ਆਪਾਂ ਵੀਡੀਓ ਦੀ ਇੱਥੇ ਐਂਡ ਕਰਦੇ ਹਾਂ। ਧੰਨਵਾਦ ਜੀ।